ਜੀ ਸਰ, ਅੱਜ ਦਾ ਜੋ
ਹਾਂਜੀ, ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਪੈਸ਼ਲ ਹੈਲਪ ਗਰੁੱਪਸ ਵਾਸਤੇ ਇਹ ਸਪੈਸ਼ਲ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਤਕਰੀਬਨ ਪੰਜਾਹ ਦੇ ਕਰੀਬ ਸੈਲਫ ਹੈਲਪ ਗਰੁੱਪਸ ਨੇ ਆਪਣੇ ਪ੍ਰੋਡਕਟਸ ਡਿਸਪਲੇ ਕੀਤੇ ਨੇ। ਸੋ ਇਸ ਵਿੱਚ ਅਚਾਰ, ਮੁਰੱਬਾ, ਖਾਣ ਵਾਲੀਆਂ ਚੀਜ਼ਾਂ ਨੇ, ਕੁਝ ਹੈਂਡ ਨਿਟਡ ਕਲੋਥਸ ਨੇ, ਕੁਝ ਡੈਕੋਰੇਟਿਵ ਪੀਸਿਸ ਨੇ। ਸੋ ਇਹ ਅ, ਜਿੰਨੇ ਵੀ ਸਵੈ ਸੰਸਥੀ ਅ, ਸਵੈ ਸੇਵੀ ਸੰਸਥਾਵਾਂ ਨੇ, ਇਹਨਾਂ ਨੇ ਆਪਣੀ ਅ, ਜੋ ਇਹਨਾਂ ਦੀ ਪ੍ਰੋਡਕਟਿਵਿਟੀ ਆ, ਉਹ ਇੱਥੇ ਸ਼ੋਅ ਕੀਤੀ ਹੈ। This is a healthy sign of an economy ਕਿ ਸਾਡੇ ਪਿੰਡਾਂ ਦੇ ਵਿੱਚ, ਸਾਡੇ ਸ਼ਹਿਰਾਂ ਦੇ ਵਿੱਚ ਵੱਖ-ਵੱਖ ਸੈਲਫ ਹੈਲਪ ਗਰੁੱਪਸ ਐਕਟਿਵਲੀ ਤੌਰ ਤੇ ਕੰਮ ਕਰ ਰਹੇ ਨੇ। ਸੋ ਕਈਆਂ ਸੈਲਫ ਹੈਲਪ ਗਰੁੱਪਸ ਨੇ ਦੱਸਿਆ ਕਿ ਉਹ ਦੇਸ਼ ਦੇ ਵੱਖ-ਵੱਖ ਕੋਨਿਆਂ ਵਿੱਚ ਜਾ ਕੇ ਆਪਣੇ ਅ, ਸਮਾਨ ਦੀ ਨੁਮਾਇਸ਼ ਲਗਾ ਰਹੇ ਨੇ ਐਂਡ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਸੋ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਸੈਲਫ ਹੈਲਪ ਗਰੁੱਪਸ ਦੀ ਇਹ ਜਿਹੜੀ ਉੱਦਮ ਹੈ, ਇਸ ਨੂੰ ਹੋਰ ਅੱਗੇ ਕੈਰੀ ਫਾਰਵਰਡ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਆਪਾਂ ਆਪਣੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਅਜਿਹੀਆਂ ਸੱਚ ਪ੍ਰਦਰਸ਼ਨੀਆਂ ਰੈਗੂਲਰਲੀ ਲਗਵਾਈਏ ਐਂਡ ਤਾਂ ਜੋ ਅ, ਜੋ ਜ਼ਿਲ੍ਹੇ ਦੇ ਵਾਸੀ ਨੇ, ਜੋ ਆਪਣੇ ਅ, ਨਿਵਾਸੀ ਨੇ, ਉਹ ਇਸ ਇਹਨਾਂ ਚੀਜ਼ਾਂ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਣ ਐਂਡ ਇਹਨਾਂ ਸੈਲਫ ਹੈਲਪ ਗਰੁੱਪਸ ਦੀ ਇਕਨੋਮਿਕ ਪ੍ਰੋਡਕਟਿਵਿਟੀ ਵੀ ਇੰਪਰੂਵ ਹੋਵੇ ਐਂਡ ਇਹਨਾਂ ਦੀ ਜੋ ਅ, ਹੁਨਰ ਹੈ, ਉਹ ਵੱਧ ਤੋਂ ਵੱਧ ਲੋਕਾਂ ਦੇ ਸਾਹਮਣੇ ਆਵੇ।
Thank you.
ਹਾਂਜੀ।
ਜੀ ਸਰ, ਅੱਜ ਦਾ।
ਇਹ ਅੱਜ ਜਿੱਦਾਂ ਕਿ ਡੀਸੀ ਸਾਹਿਬ ਨੇ ਵੀ ਬਰੀਫ ਕੀਤਾ ਹੈ ਕਿ ਵੀ ਸੈਲਫ ਹੈਲਪ ਗਰੁੱਪ ਨੂੰ ਪ੍ਰਮੋਟ ਕਰਨ ਲਈ ਇੱਥੇ ਜਿਹੜਾ ਹੈਗਾ ਅਹ, ਜਿਹੜੀ ਪ੍ਰਦਰਸ਼ਨੀ ਲਾਈ ਗਈ ਹੈ, ਕਾਫੀ ਵਧੀਆ ਉਪਰਾਲਾ ਹੈਗਾ। ਇਹਦੇ ਚੋਂ ਜਿਹੜੇ ਸੈਲਫ ਹੈਲਪ ਗਰੁੱਪ the we and specially ਜੋ ਵੂਮਨ ਆਰਗੇਨਾਈਜੇਸ਼ਨਸ ਹੈ, ਉਹਨਾਂ ਦਾ ਫਾਈਨੈਂਸ਼ੀਅਲ ਇਨਕਲੂਜਨ ਹੋਊਗਾ, ਉਹਨਾਂ ਦਾ ਟੈਲੈਂਟ ਬਾਹਰ ਆਊਗਾ। ਇਹਦੇ ਨਾਲ ਹੀ ਜਿਹੜੇ ਲੋਕਲ ਜਿਹੜਾ ਮਾਰਕੀਟ ਹੈਗਾ, ਜਿਹੜਾ ਆਪਾਂ ਕਹਿੰਦੇ ਹੈਗੇ local for vocal for local, ਉਹਨੂੰ ਮਜ਼ਬੂਤੀ ਮਿਲਣਗੀ। ਤਾਂ ਮੈਂ ਬਹੁਤ ਹੀ ਬਹੁਤ ਅ, ਇਹਨਾਂ ਦਾ, ਡਿਸਟ੍ਰਿਕਟ ਪ੍ਰਸ਼ਾਸਨ ਦਾ ਵੀ ਅ, ਇਹਦੇ ਚ ਹਾਰਦਿਕ ਅ, ਜਿਹੜਾ ਅਭਿਨੰਦਨ ਕਰਦਾ ਕਿ ਵੀ ਇਹਨਾਂ ਨੇ ਇਸ ਤਰੀਕੇ ਦਾ ਉਪਰਾਲਾ ਜਿਹੜਾ ਹੈਗਾ ਲਿਆ।